ਇਹਨਾਂ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਦੀ ਜਿਹੜੀ ਪੂਰੀ ਪੋਲ ਖੋਲਾਂਗੇ, ਡੋਰ ਟੂ ਡੋਰ ਲੋਕਾਂ ਦੇ ਘਰਾਂ 'ਚ ਜਾਵਾਂਗੇ, ਇਹ ਲੋਕਾਂ ਦੇ ਨਾਲ ਵਾਅਦੇ ਕਰਕੇ ਕਿਵੇਂ ਭੱਜ ਰਹੀ ਹੈ। ਇੱਥੇ ਪੂਰੇ ਦੀ ਪੂਰੀ ਕੰਪੇਨ ਇਸ ਹਲਕੇ ਦੇ ਵਿੱਚ ਕਰਾਂਗੇ, ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਸਰਕਾਰ ਦਾ ਅਸੀਂ ਪਿੱਟ ਸਿਆਪਾ ਕਰਾਂਗੇ। ਜਿੰਨਾ ਚਿਰ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਇਸ ਸੰਘਰਸ਼ ਨੂੰ ਲਗਾਤਾਰ ਜਾਰੀ ਕੀਤਾ ਜਾਊਗਾ। ਜੇ ਲੋੜ ਪਈ ਤਾਂ ਸਾਡੇ ਪੰਜਾਬ ਪੱਧਰ ਤੇ ਮੀਟਿੰਗਾਂ ਚੱਲ ਰਹੀਆਂ, ਲੋੜ ਪਈ ਤਾਂ ਪੱਕਾ ਧਰਨਾ, ਪੱਕਾ ਮੋਰਚਾ ਵੀ ਅਸੀਂ ਇੱਥੇ ਇਹਨਾਂ ਹਲਕਿਆਂ ਦੇ ਵਿੱਚ ਜਿੱਥੇ ਜਿੱਥੇ ਜਿਮਨੀ ਚੋਣ ਹੋਣੀ ਹੈ ਉੱਥੇ ਲਾਵਾਂਗੇ ਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਮੇਰਾ ਨਾਮ ਜਗਸੀਰ ਸਿੰਘ ਸਹੋਤਾ, ਸੂਬਾ ਕੋ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜੀ ਇੱਥੇ ਗਿੱਦੜਬਾਹਾ ਅਸੀਂ ਮੀਟਿੰਗ ਕੀਤੀ ਆ, ਇਹਦਾ ਮਕਸਦ ਇਹ ਹੈ ਕਿ ਇਸ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਜਦੋਂ ਇੱਥੇ ਸੱਤਾ 'ਚ ਆਈ ਹੈ, ਤਾਂ ਇਹਨਾਂ ਨੇ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਸਾਲ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਮੁਲਾਜ਼ਮ ਹੈਗੇ, ਜਿਨ੍ਹਾਂ ਤੇ ਐਨਪੀਐਸ ਹੈ, ਨਵੀਂ ਪੈਨਸ਼ਨ ਸਕੀਮ ਹੈ, ਉਹਨਾਂ ਨੂੰ ਅਸੀਂ ਰੱਦ ਕਰਕੇ ਐਨਪੀਐਸ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਕਿਉਂਕਿ ਪੰਜਾਬ ਦੇ ਮੁਲਾਜ਼ਮ ਜਿਨ੍ਹਾਂ ਤੇ ਐਨਪੀਐਸ ਸੀ, ਜਿਹੜੇ ਰਿਟਾਇਰ ਹੋਏ ਹੈਗੇ, ਸੇਵਾ ਮੁਕਤ ਹੋਏ ਆ, ਉਹਨਾਂ ਦੀਆਂ ਜਦੋਂ ਪੈਨਸ਼ਨਾਂ ਵਧੀਆਂ, ਕਿਸੇ ਦੀ ਦੋ ਹਜ਼ਾਰ, ਕਿਸੇ ਦੀ ਛੱਬੀ ਸੌ, ਕਿਸੇ ਦੀ ਤਿੰਨ ਹਜ਼ਾਰ, ਤਾਂ ਇਹਦੇ ਨਾਲ ਬੁਢਾਪਾ ਉਹਨਾਂ ਨੂੰ ਸ- ਆਪਦਾ ਬਹੁਤ ਮਤਲਬ ਖਤਰਨਾਕ ਲੱਗ ਰਿਹਾ ਸੀ ਵੀ ਬੁਢਾਪਾ ਕਿਵੇਂ ਲੰਘੂਗਾ। ਇਸ ਕਰਕੇ ਇਕੱਲੇ ਪੰਜਾਬ ਦੇ ਮੁਲਾਜ਼ਮਾਂ ਦੇ ਨਹੀਂ, ਹਿੰਦੁਸਤਾਨ ਦੇ ਪ- ਪੱਧਰ ਤੇ ਸਾਰੇ ਮੁਲਾਜ਼ਮਾਂ ਵੱਲੋਂ ਇਹ ਆਵਾਜ਼ ਉਠਾਈ ਜਾ ਰਹੀ ਸੀ ਵੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਇਸ ਸਰਕਾਰ ਨੇ ਵਾਅਦਾ ਕੀਤਾ ਅਸੀਂ ਕਰਾਂਗੇ। ਹੁਣ ਲਗਭਗ ਤਿੰਨ ਸਾਲ ਬੀਤਣ ਵਾਲੇ ਆ। ਇਹ ਸਰਕਾਰ ਨੇ ਭਾਵੇਂ ਆਪਣੀ ਕੈਬਨਿਟ ਦੇ ਵਿੱਚ ਮਤਾ ਲਿਆ ਦਿੱਤਾ ਗਿਆ, ਭਾਵੇਂ ਉਹਨਾਂ ਨੇ ਸਿਧਾਂਤਕ ਤੌਰ ਤੇ ਮੰਨ ਲਿਆ ਗਿਆ ਵੀ ਅਸੀਂ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਦੇ ਮੁਲਾਜ਼ਮਾਂ ਤੇ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਪਰ ਹੁਣ ਇਹਨਾਂ ਦੇ ਦੋ ਸਾਲ ਰਹਿ ਗਏ ਆ, ਸਰਕਾਰ ਆਪਣੇ ਵਾਅਦੇ ਤੋਂ ਭੱਜਦੀ ਨਜ਼ਰ ਆ ਰਹੀ ਹੈ। ਪਿਛਲੇ ਸਮੇਂ ਜਦੋਂ ਆਹ ਹੁਣ ਐਮਪੀ ਦੀਆਂ ਇਲੈਕਸ਼ਨਾਂ ਹੋਈਆਂ, ਭਗਵੰਤ ਮਾਨ ਸਾਹਿਬ ਇੱਥੇ ਬਠਿੰਡੇ ਆਏ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇ- ਅਹ ਜਿਹੜੇ ਖੇਤੀ ਮੰਤਰੀ ਸੀਗੇ ਤੇ ਬਠਿੰਡੇ ਤੋਂ ਲੋਕ ਸਭਾ ਮੈਂਬਰ ਸੀ, ਉਹਨਾਂ ਦੀ ਉਹਨਾਂ ਦੇ ਜਿਹੜੀ ਕੰਪੇਨ ਦੇ ਵਿੱਚ ਇੱਥੇ ਆਏ ਸੀ ਬਠਿੰਡੇ, ਤਾਂ ਉਹਨਾਂ ਨੇ ਸਾਡੇ ਵਫਦ ਦੇ ਨਾਲ ਮੀਟਿੰਗ ਕਰਕੇ ਕਿਹਾ ਸੀ ਕਿ ਹਰ ਹਾਲਤ ਦੇ ਵਿੱਚ ਸਾਡਾ ਜਿਹੜਾ ਇੰਡੀਆ ਗੱਠਜੋੜ ਹੈ, ਹਿੰਦੁਸਤਾਨ ਦੀਆਂ ਹਿੰਦੁਸਤਾਨ ਦੇ ਵਿੱਚ ਉਹ ਸਰਕਾਰ ਬਣਾ ਰਿਹਾ ਹੈ। ਜੇ ਤਾਂ ਸਾਡੀ ਸਰਕਾਰ ਬਣ ਗਈ, ਫਿਰ ਤਾਂ ਅਸੀਂ ਪੂਰੇ ਹਿੰਦੁਸਤਾਨ 'ਚ ਹੀ ਇਹ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਤੇ ਜਿਹੜਾ ਫੰਡ ਆ ਐਨਐਸਡੀਐਲ ਕੋਲੇ ਪਿਆ, ਉਹ ਵਾਪਸ ਸਟੇਟਾਂ ਨੂੰ ਵਾਪਸ ਕਰ ਦਾਂਗੇ ਤੇ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਅਸੀਂ ਜਵਾਬ ਦਿੱਤਾ ਕਿ ਜੇ ਤੁਹਾਡੀ ਸਰਕਾਰ ਨਾ ਆਈ, ਜੇ ਫਿਰ ਮੋਦੀ ਦੀ ਸਰਕਾਰ ਆ ਗਈ, ਤਾਂ ਕਹਿੰਦੇ ਜੀ ਇਹ ਇਲੈਕਸ਼ਨ ਲੰਘ ਜਾਣ ਦਿਓ, ਤੁਹਾਨੂੰ ਅਸੀਂ ਚੰਡੀਗੜ੍ਹ ਬੁਲਾਵਾਂਗੇ, ਜਿਹੋ ਜਿਹੀ ਪੈਨਸ਼ਨ ਕਹੋਗੇ ਅਸੀਂ ਤੁਰੰਤ ਤੁਹਾਡੇ ਤੇ ਲਾਗੂ ਕਰ ਦਿਆਂਗੇ। ਤਾਂ ਹੁਣ ਇਹ ਅਹ, ਜਾਣੀ ਇੱਕ ਮਹੀਨਾ ਹੋ ਗਿਆ ਐਮਪੀ ਦੀਆਂ ਨਤੀਜਾ ਆਉਣ ਤੋਂ ਬਾਅਦ ਵੀ ਸਰਕਾਰ ਨੇ ਬੁਲਾਉਣਾ ਤਾਂ ਕੀ, ਜਾਣੀ ਸਰਕਾਰ ਭੱਜਦੀ ਨਜ਼ਰ ਆ ਰਹੀ ਹੈ। ਸਰਕਾਰ ਮੀਟਿੰਗਾਂ ਤੋਂ ਭੱਜ ਰਹੀ ਹੈ, ਆਪਣੇ ਕੀਤੇ ਹੋਏ ਵਾਅਦੇ ਤੋਂ ਭੱਜ ਰਹੀ ਹੈ, ਕੈਬਨਿਟ ਜਿਹੜਾ ਮਤਾ ਲਿਆਂਦਾ ਸੀਗਾ, ਸਿਧਾਂਤਕ ਜਿਹੜਾ ਫੈਸਲਾ ਕੀਤਾ ਸੀ, ਉਹ ਤੋਂ ਭੱਜ ਰਹੀ ਹੈ। ਹੁਣ ਪੰਜਾਬ ਦੇ ਅੰਦਰ ਜਿਮਨੀ ਚੋਣ ਅਨਾਉਂਸ ਹੋ ਗਈ ਹੈ।
ਅ, ਜਲੰਧਰ ਪੱਛਮੀ ਜਲੰਧਰ ਦੇ ਵਿੱਚ ਜਿਮਨੀ ਚੋਣ ਕੀਤੀ ਜਾ ਰਹੀ ਹੈ, ਉੱਥੇ ਵੀ ਮੁਲਾਜ਼ਮਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਪਰ ਉੱਥੇ ਵੀ ਆਨਾਕਾਨੀ ਕੀਤੀ ਜਾ ਰਹੀ ਹੈ। ਤਾਂ ਸਾਨੂੰ ਪਤਾ ਹੁਣ ਮੁਲਾਜ਼ਮਾਂ ਨੂੰ ਕਿ ਸਾਡੇ ਮਾਲਵੇ ਦੇ ਵਿੱਚ ਬਰਨਾਲਾ ਤੇ ਗਿੱਦੜਬਾਹਾ ਇਹ ਇਲੈਕਸ਼ਨ ਆ ਰਹੀਆਂ, ਭਾਵੇਂ ਇੱਕ ਦੋ ਜ਼ਿਲ੍ਹਾ ਅਹ, ਆਪਣੇ ਹੋਰ ਹਲਕਿਆਂ ਦੇ ਵਿੱਚ ਵੀ ਜਿਮਨੀ ਚੋਣ ਹੋਣੀ ਹੈ, ਪਰ ਇੱਥੇ ਗਿੱਦੜਬਾਹਾ, ਬਰਨਾਲਾ ਇਹਨਾਂ ਹਲਕਿਆਂ ਦੇ ਵਿੱਚ ਬਹੁਤ ਸਰਕਾਰ ਦਾ ਜ਼ੋਰ ਲੱਗਣਾ ਹੈ ਤੇ ਅਸੀਂ ਵੀ ਆਪਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਜੇ ਸਰਕਾਰ ਐ ਮੁਲਾਜ਼ਮਾਂ ਮੁਲਾਜ਼ਮਾਂ ਤੋਂ ਪਾਸਾ ਵੱਟ ਰਹੀ ਹੈ, ਡੀਏ ਉਹ ਨਹੀਂ ਦੇ ਰਹੀ, ਪੁਰਾਣੇ ਬਕਾਇਆ ਉਹ ਰੋਕੇ ਹੋਏ ਹੈਗੇ, ਪੇਂਡੂ ਭੱਤਾ ਇਹਨਾਂ ਨੇ ਰੋਕਿਆ ਹੋਇਆ, ਪੁਰਾਣੀ ਪੈਨਸ਼ਨ ਇਹ ਨਹੀਂ ਲਾਗੂ ਕਰ ਰਹੇ, ਯਾਨੀ ਮੁਲਾਜ਼ਮਾਂ ਤੇ ਲਗਾਤਾਰ ਇਹ ਸ਼ਿਕੰਜਾ ਕੱਸ ਰਹੇ ਆ। ਤਾਂ ਹੁਣ ਅਸੀਂ ਫੈਸਲਾ ਕੀਤਾ, ਇਹਨਾਂ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਦੀ ਜਿਹੜੀ ਪੂਰੀ ਪੋਲ ਖੋਲਾਂਗੇ, ਡੋਰ ਟੂ ਡੋਰ ਲੋਕਾਂ ਦੇ ਘਰਾਂ 'ਚ ਜਾਵਾਂਗੇ, ਇਹ ਲੋਕਾਂ ਦੇ ਨਾਲ ਵਾਅਦੇ ਕਰਕੇ ਕਿਵੇਂ ਭੱਜ ਰਹੀ ਹੈ। ਤਾਂ ਅਸੀਂ ਇਹਨਾਂ ਤੋਂ ਇਹਨਾਂ ਤੋਂ ਮੰਗ ਕਰਦੇ ਹਾਂ। ਸਾਨੂੰ ਪਤਾ ਲੱਗਿਆ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਇਹਨਾਂ ਦੀ ਜਿਹੜੀ ਸ਼੍ਰੀਮਤੀ ਹੈ, ਅ, ਉਹਨਾਂ ਨੂੰ ਇੱਥੇ ਇੰਚਾਰਜ ਲਾਇਆ ਗਿਆ ਹੈ ਗੁਰਪ੍ਰੀਤ ਕੌਰ ਨੂੰ ਗਿੱਦੜਬਾਹਾ ਹਲਕੇ ਦੇ ਵਿੱਚ। ਤਾਂ ਅਸੀਂ ਉਹਨਾਂ ਤੋਂ ਵੀ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਤੁਰੰਤ ਸਾਡੇ ਨਾਲ ਮੀਟਿੰਗ ਕਰਕੇ ਜਾਂ ਤਾਂ ਜੋ ਤੁਸੀਂ ਵਾਅਦਾ ਕੀਤਾ ਇਹਨੂੰ ਪੂਰਾ ਕਰੋ, ਨਹੀਂ ਫਿਰ ਅਸੀਂ ਮੁਲਾਜ਼ਮਾਂ ਨੇ ਵੀ ਆਪਣੀਆਂ ਤਿਆਰੀਆਂ ਵਿੱਢ ਲਈਆਂ। ਇੱਥੇ ਪੂਰੇ ਦੀ ਪੂਰੀ ਕੰਪੇਨ ਇਸ ਹਲਕੇ ਦੇ ਵਿੱਚ ਕਰਾਂਗੇ, ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਸਰਕਾਰ ਦਾ ਅਸੀਂ ਪਿੱਟ ਸਿਆਪਾ ਕਰਾਂਗੇ। ਜਿੰਨਾ ਚਿਰ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਇਸ ਸੰਘਰਸ਼ ਨੂੰ ਲਗਾਤਾਰ ਜਾਰੀ ਕੀਤਾ ਜਾਊਗਾ। ਜੇ ਲੋੜ ਪਈ ਤਾਂ ਸਾਡੇ ਪੰਜਾਬ ਪੱਧਰ ਤੇ ਮੀਟਿੰਗਾਂ ਚੱਲ ਰਹੀਆਂ, ਲੋੜ ਪਈ ਤਾਂ ਪੱਕਾ ਧਰਨਾ, ਪੱਕਾ ਮੋਰਚਾ ਵੀ ਅਸੀਂ ਇੱਥੇ ਇਹਨਾਂ ਹਲਕਿਆਂ ਦੇ ਵਿੱਚ ਜਿੱਥੇ ਜਿੱਥੇ ਜਿਮਨੀ ਚੋਣ ਹੋਣੀ ਹੈ ਉੱਥੇ ਲਾਵਾਂਗੇ ਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।